ਭਾਰਤੀ ਜਨਤਾ ਪਾਰਟੀ।
ਅੱਜ ਅਸੀਂ ਹਲਕਾ ਘਨੌਰ ਦੇ ਜੋ ਸਾਡੀ ਟੀਮ ਹੈ, ਜੋ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨਾਂ ਦਾ ਧੰਨਵਾਦ ਸਮਾਰੋਹ ਅਸੀਂ ਰੱਖਿਆ ਸੀ, ਕਿਉਂਕਿ ਹਲਕਾ ਘਨੌਰ ਦੇ ਵਿੱਚ 2022 ਚ ਜਦੋਂ ਅਸੀਂ ਚੁਣਾਵ ਲੜਿਆ ਸੀ ਤਾਂ ਸਾਨੂੰ 5800 ਵੋਟਾਂ ਪਈਆਂ ਸੀ, ਪਰ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਅਸੀਂ 15,000 ਤੇ ਪਹੁੰਚੇ ਹਾਂ। ਸਾਡਾ ਵੋਟ ਪਰਸੈਂਟੇਜ ਹੈ ਜੋ ਮੈਂ ਕਹੂੰਗਾ ਵੀ 2.5 ਗੁਣਾ ਵਧਿਆ, ਬੜੀ ਅੱਛੀ ਵੋਟ ਸਾਨੂੰ ਪਈ ਹੈ। ਉਮੀਦ ਸਾਨੂੰ ਹੋਰ ਜ਼ਿਆਦਾ ਦੀ ਸੀ, ਵੋਟ ਹੋਰ ਜ਼ਿਆਦਾ ਪੈ ਸਕਦੀ ਸੀ, ਪਰ ਜੋ ਹਲਕਾ ਘਨੌਰ ਦੇ ਸ਼ੰਭੂ ਬਾਰਡਰ 'ਚ ਜੋ ਧਰਨਾ ਚੱਲ ਰਿਹਾ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹਦੇ ਕਰਕੇ ਸਾਨੂੰ ਵੱਡਾ ਲਾਸ ਹੋਇਆ, ਨਹੀਂ ਤਾਂ ਹਲਕਾ ਘਨੌਰ ਤੋਂ ਭਾਰਤੀ ਜਨਤਾ ਪਾਰਟੀ ਨੇ ਜਿੱਤਣਾ ਸੀ।
ਪੂਰੇ ਦੇਸ਼ 'ਚ ਰਾਮ ਜੀ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ, ਪਰ ਅਯੋਧਿਆ ਹੀ ਹਾਰ ਗਏ, ਉਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਇਹਦੇ ਬਾਰੇ ਮੈਂ ਕਿਉਂਕਿ ਉੱਥੇ ਲੋਕਲ ਜਿਹੜੇ ਲੋਕ ਨੇ ਅਯੋਧਿਆ ਜੀ ਦੇ, ਉਹ ਜ਼ਿਆਦਾ ਦੱਸ ਸਕਦੇ ਨੇ। ਕੁਲਵਿੰਦਰ ਕੌਰ ਦੇ ਮਨ 'ਚ ਜੋ ਵੀ ਸੀਗਾ, ਪਰ ਉਹਨਾਂ ਨੂੰ ਜਿਹੜੀ ਉਹਨਾਂ ਨੇ ਵਰਦੀ ਪਾਈ ਹੋਈ ਸੀ, ਵਰਦੀ 'ਚ ਮੇਰਾ ਖਿਆਲ ਹੈ ਕਿ ਵਰਦੀ 'ਚ ਪਾ ਕੇ ਇਹ ਕੰਮ ਨਹੀਂ ਕਰਨਾ ਚਾਹੀਦੀ ਸੀਗਾ। ਤੇ ਕੰਗਨਾ ਰਣੌਤ ਨੇ ਵੀ, ਕਿਉਂਕਿ ਉਹ ਤੁਸੀਂ ਮੀਡੀਆ ਵਾਲੇ ਹੋ, ਸਾਰੇ ਭਰਾ ਹੋ, ਮੈਂ ਗੱਲ ਕਹੂੰਗਾ, ਗੱਲ ਦੂਰ ਜਾਂਦੀ ਹੈ। ਕੰਗਨਾ ਰਣੌਤ ਨੇ ਵੀ ਇਹ ਮੁੱਦੇ ਨੂੰ ਉਸ ਟਾਈਮ ਉਹ ਵੀ ਲੜ ਸਕਦੀ ਸੀ, ਪਰ ਉਹਨੇ ਸ਼ਾਂਤ ਰਹਿ ਕੇ, ਕਿਉਂਕਿ ਉਹਨੇ ਇੱਕ ਦੇਸ਼ ਦੀ ਵਰਦੀ ਪਾ ਕੇ ਜੋ ਸਾਡੀ ਭੈਣ ਖੜੀ ਸੀ ਉਹਦਾ ਵਰਦੀ ਦਾ ਸਨਮਾਨ ਕੀਤਾ।
ਜੋ ਕੰਗਨਾ ਰਣੌਤ ਨੇ ਕਿਸਾਨਾਂ ਬਾਰੇ ਕਿਹਾ ਸੀ, ਉਹ ਸਹੀ ਕਿਹਾ ਸੀ?
ਨਹੀਂ, ਮੈਂ ਦੇਖੋ ਮੈਂ
ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਸਹਿਯੋਗੀ ਪਾਰਟੀਆਂ ਦੇ ਵੱਲੋਂ 293 ਸੀਟਾਂ ਹਾਸਲ ਕਰਕੇ ਦੇਸ਼ ਦੇ ਵਿੱਚ ਲਗਾਤਾਰ ਤੀਜੀ ਵਾਰ ਐਨਡੀਏ ਗਠਬੰਧਨ ਦੀ ਸਰਕਾਰ ਬਣਾਈ ਗਈ ਹੈ ਤੇ ਥੋੜੀ ਦੇਰ ਦੇ ਵਿੱਚ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸਹੁੰ ਚੁੱਕਣਗੇ। ਜਿਸ ਤੋਂ ਪਹਿਲਾਂ ਘਨੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਅਤੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਵਿਕਾਸ ਸ਼ਰਮਾ ਉਰਫ ਵਿੱਕੀ ਘਨੌਰ ਦੀ ਅਗਵਾਈ ਦੇ ਹੇਠ ਇੱਕ ਪ੍ਰੋਗਰਾਮ ਰੱਖਿਆ ਗਿਆ ਤੇ ਤੀਜੀ ਵਾਰ ਸਰਕਾਰ ਬਣਨ ਤੇ ਲੱਡੂ ਵੰਡੇ ਗਏ। ਇਸ ਮੌਕੇ ਤੇ ਘਨੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਧੇ ਗ੍ਰਾਫ ਦੇ ਲਈ ਵਰਕਰਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਜਦੋਂ ਪੱਤਰਕਾਰਾਂ ਨੇ ਹਲਕਾ ਇੰਚਾਰਜ ਅਤੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਵਿਕਾਸ ਸ਼ਰਮਾ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੀ ਖੁਸ਼ੀ ਮੀਡੀਆ ਦੇ ਨਾਲ ਸਾਂਝੀ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਅਸੀਂ ਹਲਕਾ ਘਨੌਰ ਦੇ ਜੋ ਸਾਡੀ ਟੀਮ ਹੈ, ਜੋ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨਾਂ ਦਾ ਧੰਨਵਾਦ ਸਮਾਰੋਹ ਅਸੀਂ ਰੱਖਿਆ ਸੀ। ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਸਾਰੇ ਭਰਾ, ਨੌਜਵਾਨ ਦੋਸਤ, ਸਾਡੇ ਟੀਮ ਦੇ ਸਾਥੀ ਸਾਰੇ ਅੱਜ ਪਹੁੰਚੇ ਸੀ, ਕਿਉਂਕਿ ਹਲਕਾ ਘਨੌਰ ਦੇ ਵਿੱਚ 2022 ਚ ਜਦੋਂ ਅਸੀਂ ਚੁਣਾਵ ਲੜਿਆ ਸੀ ਤਾਂ ਸਾਨੂੰ 5800 ਵੋਟਾਂ ਪਈਆਂ ਸੀ, ਪਰ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਅਸੀਂ 15,000 ਤੇ ਪਹੁੰਚੇ ਹਾਂ। ਸਾਡਾ ਵੋਟ ਪਰਸੈਂਟੇਜ ਹੈ ਜੋ ਮੈਂ ਕਹੂੰਗਾ ਵੀ 2.5 ਗੁਣਾ ਵਧਿਆ, ਬੜੀ ਅੱਛੀ ਵੋਟ ਸਾਨੂੰ ਪਈ ਹੈ। ਉਮੀਦ ਸਾਨੂੰ ਹੋਰ ਜ਼ਿਆਦਾ ਦੀ ਸੀ, ਵੋਟ ਹੋਰ ਜ਼ਿਆਦਾ ਪੈ ਸਕਦੀ ਸੀ, ਪਰ ਜੋ ਹਲਕਾ ਘਨੌਰ ਦੇ ਸ਼ੰਭੂ ਬਾਰਡਰ 'ਚ ਜੋ ਧਰਨਾ ਚੱਲ ਰਿਹਾ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹਦੇ ਕਰਕੇ ਸਾਨੂੰ ਵੱਡਾ ਲੋਸ ਹੋਇਆ। ਦੂਜਾ, ਹਲਕਾ ਘਨੌਰ ਦੇ ਪਿੰਡ ਸੇਰੇ ਵਿਖੇ ਜੋ ਆਕੜੀ ਤੋਂ ਸਾਡੇ ਭਰਾ ਕਿਸਾਨ ਆਗੂ, ਉਹਨਾਂ ਦੀ ਜਿਹੜੀ ਡੈਥ ਹੋਈ ਸੀ ਸੁਰਿੰਦਰ ਸਿੰਘ ਜੀ ਦੀ, ਉਹਦਾ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਨਹੀਂ ਤਾਂ ਹਲਕਾ ਘਨੌਰ ਤੋਂ ਭਾਰਤੀ ਜਨਤਾ ਪਾਰਟੀ ਨੇ ਜਿੱਤਣਾ ਸੀ।
ਤੇ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੇ ਹੋ, ਉਸ ਬਾਰੇ ਕੀ ਕਹਿਣਾ?
ਦੇਖੋ, ਅੱਜ ਪੂਰੇ ਦੇਸ਼ 'ਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਹਲਕਾ ਘਨੌਰ ਦੇ ਵਿੱਚ ਵੀ ਸਾਰੇ ਆਗੂਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਨਰਿੰਦਰ ਮੋਦੀ ਜੀ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਬਹੁਤ, ਕਿਉਂਕਿ ਮੋਦੀ ਜੀ ਹੀ ਨੇ ਜੋ ਦੇਸ਼ ਨੂੰ ਅੱਗੇ ਲਿਜਾ ਰਹੇ ਨੇ, ਕਿਉਂਕਿ ਉਹਨਾਂ ਕੋਲ ਕੰਮ ਕਰਨ ਦੀ ਨੀਤੀ ਵੀ ਹੈ, ਨੀਅਤ ਵੀ ਹੈ। ਉਹਨਾਂ ਦਾ ਇੱਕੇ ਸੁਪਨਾ ਹੈ ਵੀ ਸਭ ਦਾ ਸਾਥ, ਸਭ ਦਾ ਵਿਕਾਸ। ਆਪਾਂ ਸੋਚ ਨਹੀਂ ਸਕਦੇ ਕਿ ਉਹਨਾਂ ਦੀ ਤੀਜੀ ਟਰਮ 'ਚ ਮੋਦੀ ਜੀ ਕਿੱਦਾਂ ਦੇ ਫੈਸਲੇ ਲੈਣਗੇ ਤੇ ਬੜੀ ਦੇਸ਼ ਨੂੰ ਬੜੀ ਤਰੱਕੀ ਆਪਣੇ ਦੇਸ਼ ਦੀ ਹੋਏਗੀ, ਬੜੇ ਅੱਗੇ ਲੈ ਕੇ ਜਾਣਗੇ ਮੋਦੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਰਵਨੀਤ ਬਿੱਟੂ ਇੱਕ ਸਿੱਖ ਚਿਹਰਾ ਹੈਗੇ, ਉਹਨਾਂ ਨੂੰ ਅੱਜ ਮੰਤਰੀ ਮੰਡਲ ਦੇ ਵਿੱਚ ਲੈ ਰਹੇ ਹੈ?
ਦੇਖੋ, ਪੰਜਾਬ ਲਈ, ਸਾਰੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ ਰਵਨੀਤ ਬਿੱਟੂ ਜੀ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ। ਇਹ ਸਾਰੇ ਪੰਜਾਬੀਆਂ ਲਈ ਖੁਸ਼ੀ ਦੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਇੱਕ ਸਿੱਖ ਪਰਿਵਾਰ ਚੋਂ ਨੇ, ਇੱਕ ਕਿਸਾਨ ਆਗੂ ਨੇ, ਫਿਰ ਨੌਜਵਾਨ ਨੇ, ਨੌਜਵਾਨਾਂ ਦੀ ਗੱਲ ਕਰਦੇ ਨੇ। ਅਸੀਂ ਆਪਣੇ ਹਲਕਾ ਘਨੌਰ ਦੀ ਸਾਰੀ ਟੀਮ ਵੱਲੋਂ ਰਵਨੀਤ ਬਿੱਟੂ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਰ ਥੋੜ੍ਹੀ ਜੀ ਸਾਡੇ ਮਨ 'ਚ ਇੱਕ ਗੱਲ ਹੋਰ ਹੈ, ਜੇ ਮਹਾਰਾਣੀ ਪ੍ਰਨੀਤ ਕੌਰ ਜੀ ਜਿੱਤ ਜਾਂਦੇ ਤਾਂ ਉਹਦੀ ਖੁਸ਼ੀ ਹੋਰ ਵੀ ਹੋਣੀ ਸੀ, ਕਿਉਂਕਿ ਉਹਦਾ ਪਟਿਆਲਾ ਲੋਕ ਸਭਾ ਤੋਂ ਸਾਡੇ ਉਮੀਦਵਾਰ ਜੇ ਜਿੱਤਦੇ ਤਾਂ ਪਟਿਆਲਾ ਲੋਕ ਸਭਾ ਦੇ ਜਿੰਨੇ ਹਲਕੇ ਨੇ ਉਹ ਸਾਰੇ ਹਲਕਿਆਂ 'ਚ ਉਹ ਸਾਨੂੰ ਉਹਦਾ ਹੋਰ ਕੰਮ ਕਰਾਉਣ ਦੇ, ਵਰਕਰਾਂ ਦੇ ਜਾਂ ਹਲਕਿਆਂ ਦੇ ਜੋ ਆਪਣੇ ਕੰਮ ਕਰਾਉਣੇ ਸੀ, ਉਹਦਾ ਸਾਨੂੰ ਹੋਰ ਸੌਖ ਹੋਣੀ ਸੀ। ਪਰ ਫਿਰ ਵੀ ਸਾਨੂੰ ਖੁਸ਼ੀ ਹੈ ਤੇ ਮੋਦੀ ਜੀ ਦਾ, ਸ਼੍ਰੀ ਅਮਿਤ ਸ਼ਾਹ ਜੀ ਦਾ, ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀਮਾਨ JP Nadda ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਨੂੰ ਪੰਜਾਬ ਚੋਂ ਇੱਕ ਮੰਤਰੀ ਬਣਾਇਆ, ਮੰਤਰੀ ਮੰਡਲ 'ਚ ਉਹਨਾਂ ਨੂੰ ਜਗ੍ਹਾ ਦਿੱਤੀ ਹੈ।
ਕਾਰਨ ਕੀ ਮੰਨਦੇ ਹੋ ਮਹਾਰਾਣੀ ਸਾਹਿਬ ਤੀਸਰੇ ਨੰਬਰ ਤੇ ਆਏ ਆ?
ਦੇਖੋ, ਮੈਂ ਕਾਰਨ ਤਾਂ ਦੇਖੋ, ਜਦੋਂ ਯੁੱਧ ਦਾ ਮੈਦਾਨ ਹੁੰਦਾ, ਜਦੋਂ ਭਲਵਾਨ ਘੁਲਦੇ ਨੇ, ਇੱਕ ਨੇ ਅੱਗੇ ਆਉਣਾ ਹੁੰਦਾ, ਇੱਕ ਨੇ ਪਿੱਛੇ।
ਕਮੀ ਕਿੱਥੇ ਰਹੀ ਹੈ?
ਮਹਾਰਾਣੀ ਸਾਹਿਬ ਨੇ ਮਿਹਨਤ ਬਹੁਤ ਕੀਤੀ ਹੈ, ਸਾਡੀ ਸਾਰੀ ਟੀਮ ਨੇ ਮਿਹਨਤ ਬਹੁਤ ਕੀਤੀ ਹੈ। ਜੋ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਹੋਇਆ, ਉਹ ਕਿਸਾਨ ਅੰਦੋਲਨ ਦਾ ਨੁਕਸਾਨ ਹੋਇਆ, ਉਹਦੇ ਕਰਕੇ ਮੈਂ ਸਮਝਦਾ ਕਿ
ਪਿਛਲੀ ਵਾਰ ਤੋਂ ਇਸ ਵਾਰ ਸੀਟਾਂ ਘੱਟ ਆਉਣ ਦਾ ਕੀ ਕਾਰਨ ਰਿਹਾ?
ਦੇਖੋ, ਪਹਿਲਾਂ ਜਦੋਂ ਅਸੀਂ ਚੁਣਾਵ ਲੜੇ ਹਾਂ, ਭਾਰਤੀ ਜਨਤਾ ਪਾਰਟੀ ਜਦੋਂ 2014 ਦਾ, 2019 ਦਾ, ਤਾਂ ਅਸੀਂ ਅਲਾਈਅੰਸ 'ਚ ਉਦੋਂ ਚੁਣਾਵ ਲੜੇ ਸੀ, ਅਕਾਲੀ ਭਾਜਪਾ ਇਕੱਠੇ ਚੁਣਾਵ ਲੜਦੀ ਸੀ। ਪਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਅਕਾਲੀ ਦਲ ਹੈ ਉਹ ਪੰਜਾਬ 'ਚ ਚੌਥੇ ਨੰਬਰ ਦੀ ਪਾਰਟੀ ਬਣ ਗਈ ਹੈ।
ਭਾਰਤੀ ਜਨਤਾ ਪਾਰਟੀ ਦਾ ਵੋਟ ਪਰਸੈਂਟੇਜ ਹੈ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ 19% ਹੋ ਗਿਆ, ਤੇ ਜੇ ਆਪਾਂ ਵਿਧਾਨ ਸਭਾ ਵਾਈਜ਼ ਉਹ ਸੀਟਾਂ ਦਾ ਆਪਾਂ ਦੇਖੀਏ ਤਾਂ 23 ਸੀਟਾਂ ਅਸੀਂ ਪੰਜਾਬ 'ਚ ਜਿੱਤ ਚੁੱਕੇ ਹਾਂ ਤੇ 6 ਸੀਟਾਂ 'ਤੇ ਅਸੀਂ ਪੰਜਾਬ 'ਚ ਦੂਜੇ ਨੰਬਰ 'ਤੇ ਹਾਂ।
ਪੂਰੇ ਦੇਸ਼ 'ਚ ਰਾਮ ਜੀ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ, ਪਰ ਅਯੋਧਿਆ ਹੀ ਹਾਰ ਗਏ, ਉਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਇਹਦੇ ਬਾਰੇ ਮੈਂ ਕਿਉਂਕਿ ਉੱਥੇ ਲੋਕਲ ਜਿਹੜੇ ਲੋਕ ਨੇ ਅਯੋਧਿਆ ਜੀ ਦੇ, ਉਹ ਜ਼ਿਆਦਾ ਦੱਸ ਸਕਦੇ ਨੇ, ਕਿਉਂਕਿ ਨਾ ਤਾਂ ਮੈਂ ਅਯੋਧਿਆ ਜੀ ਦੇ ਪ੍ਰਚਾਰ 'ਚ ਗਿਆ, ਨਾ ਹੀ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਇਹਦੇ ਬਾਰੇ।
ਠੀਕ ਹੈ। ਵਿਕਾਸ ਜੀ, ਜਿਸ ਤਰ੍ਹਾਂ ਲਗਾਤਾਰ ਇੱਕ ਮਾਮਲਾ ਸਾਹਮਣੇ ਆ ਰਿਹਾ ਚੰਡੀਗੜ੍ਹ ਏਅਰਪੋਰਟ ਤੇ ਅਦਾਕਾਰਾ ਕੰਗਨਾ ਰਣੌਤ ਤੇ ਮੰਡੀ ਤੋਂ ਭਾਜਪਾ ਦੇ ਸਾਂਸਦ ਵੀ ਨੇ, ਤੇ ਉਹ ਮਾਮਲਾ ਸਾਹਮਣੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹੀ ਕਹੂੰਗਾ ਕਿ ਕੁਲਵਿੰਦਰ ਕੌਰ ਵੀ ਸਾਡੇ ਪੰਜਾਬ ਦੀ ਬੇਟੀ ਹੈ, ਸਾਡੀ ਧੀ ਹੈ, ਤੇ ਕੰਗਨਾ ਰਣੌਤ ਵੀ ਇੱਕ ਮਹਿਲਾ ਹੈ, ਉਹ ਵੀ ਸਾਡੀ ਭੈਣ ਹੈ। ਕਿਉਂਕਿ ਕੁਲਵਿੰਦਰ ਕੌਰ ਦੇ ਮਨ 'ਚ ਜੋ ਵੀ ਸੀਗਾ, ਜੋ ਵੀ ਉਹਨਾਂ ਦੇ ਮਨ 'ਚ ਰੋਸ ਸੀਗਾ, ਪਰ ਉਹਨਾਂ ਨੂੰ ਜਿਹੜੀ ਉਹਨਾਂ ਨੇ ਵਰਦੀ ਪਾਈ ਹੋਈ ਸੀ, ਵਰਦੀ 'ਚ ਮੇਰਾ ਖਿਆਲ ਹੈ ਕਿ ਵਰਦੀ 'ਚ ਪਾ ਕੇ ਇਹ ਕੰਮ ਨਹੀਂ ਕਰਨਾ ਚਾਹੀਦੀ ਸੀਗਾ। ਤੇ ਕੰਗਨਾ ਰਣੌਤ ਨੇ ਵੀ, ਕਿਉਂਕਿ ਉਹ ਤੁਸੀਂ ਮੀਡੀਆ ਵਾਲੇ ਹੋ, ਸਾਰੇ ਭਰਾ ਹੋ, ਮੈਂ ਗੱਲ ਕਹੂੰਗਾ, ਗੱਲ ਦੂਰ ਜਾਂਦੀ ਹੈ, ਤਾਂ ਕੰਗਨਾ ਰਣੌਤ ਨੇ ਵੀ ਇਹ ਮੁੱਦੇ ਨੂੰ ਉਸ ਟਾਈਮ ਉਹ ਵੀ ਲੜ ਸਕਦੀ ਸੀ, ਪਰ ਉਹਨੇ ਸ਼ਾਂਤ ਰਹਿ ਕੇ, ਕਿਉਂਕਿ ਉਹਨੇ ਇੱਕ ਦੇਸ਼ ਦੀ ਵਰਦੀ ਪਾ ਕੇ ਜੋ ਸਾਡੀ ਭੈਣ ਖੜੀ ਸੀ ਉਹਦਾ ਵਰਦੀ ਦਾ ਸਨਮਾਨ ਕੀਤਾ।
ਜੋ ਕੰਗਨਾ ਰਣੌਤ ਨੇ ਕਿਸਾਨਾਂ ਬਾਰੇ ਕਿਹਾ ਸੀ, ਉਹ ਸਹੀ ਕਿਹਾ ਸੀ?
ਨਹੀਂ, ਮੈਂ ਦੇਖੋ ਮੈਂ ਇਹ ਕਹੂੰਗਾ ਕੰਗਨਾ ਰਣੌਤ ਨੇ ਜੋ ਕਿਸਾਨਾਂ ਬਾਰੇ ਕਿਹਾ ਸੀ, ਮੈਨੂੰ ਨਹੀਂ ਲੱਗਦਾ ਮੈਂ ਉਹ ਵਿਚਾਰ ਨਾਲ, ਉਹਦੇ ਵਿਚਾਰ ਨਾਲ ਮੈਂ ਸਹਿਮਤ ਨਹੀਂ ਸੀ। ਉਹ ਉਹਨਾਂ ਦੀ ਆਪਣੀ ਸੋਚ ਸੀ ਜਾਂ ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਸਾਡੇ ਨੇ, ਉਹ ਸਾਡੇ ਭਰਾ ਨੇ, ਸਾਡੇ ਪਿੰਡਾਂ ਚੋਂ ਹੀ ਨੇ, ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ ਹੈਗੇ ਉਹ। ਤੇ ਹੁਣ ਸਰਕਾਰ ਬਣ ਗਈ ਹੈ ਕੇਂਦਰ ਦੇ ਵਿੱਚ, ਤੀਜੀ ਵਾਰੀ ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ ਹੈ ਤੇ ਰਵਨੀਤ ਬਿੱਟੂ ਜੀ ਜਿੱਥੇ ਕੇਂਦਰ ਦੇ ਵਿੱਚ ਮੰਤਰੀ ਬਣੇ ਹੈ। ਸਾਨੂੰ ਆਸ ਹੈ ਕਿ ਸਾਡੇ ਜਿਹੜੇ ਕਿਸਾਨ ਵੀਰ ਨੇ ਜੋ ਸ਼ੰਭੂ ਸਾਡੇ ਹਲਕੇ 'ਚ, ਘਨੌਰ ਹਲਕੇ 'ਚ ਸ਼ੰਭੂ ਬਾਰਡਰ ਤੇ ਬੈਠੇ ਨੇ, ਬੜੀ ਜਲਦੀ ਉਹਨਾਂ ਦਾ ਮਸਲਾ ਜੋ ਹੈ ਉਹ ਹੱਲ ਹੋਏਗਾ।
ਠੀਕ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।